ਪਹਿਲੇ ਵਾਲੇ ਗਾਣੇ ਜਦ ਆਪਾਂ ਹੁਣ ਵੀ ਲਾਵਾਂਗੇ ਨਾ, ਆਪਾਂ ਪੂਰਾ ਗਾਣਾ ਨਾਲ ਗਾ ਦਾਂਗੇ, ਯਾਦ ਆ।
ਹਾਂ, ਗਾ ਦਾਂਗੇ।
ਉਹ ਅੱਜ ਵਾਲੇ ਗਾਣੇ ਦੇ ਅੱਧੇ ਤਾਂ ਲਿਰਿਕਸ ਨਹੀਂ ਸਮਝ ਆਉਂਦੇ, ਉਹ ਮਤਲਬ ਯਾਦ ਨਹੀਂ ਰਹਿੰਦੇ। ਵੈਨਿਟੀ ਵਾਲਾ ਸਿਸਟਮ ਤਾਂ ਕੋਈ ਉਦੋਂ ਹੁੰਦਾ ਹੀ ਨਹੀਂ ਸੀਗਾ।
ਹੂੰ
ਮੈਨੂੰ ਯਾਦ ਇੱਕ ਵਾਰੀ ਇੱਕ ਦੋ ਗਾਣੇ ਕਰਨੇ ਸੀਗੇ ਇੱਕ ਅਗਲੇ ਨੂੰ, ਹਾਂ, ਅਤੇ ਉੱਥੇ ਜਿੱਥੇ ਜੈਨਸੈਟ ਲਾ ਲਓ ਉੱਥੇ ਹੀ ਸੋ ਸੂ ਗਏ, ਸਵੇਰੇ ਉੱਥੋਂ ਹੀ ਉੱਠੇ ਅਤੇ ਉੱਥੋਂ ਉਦੋਂ ਇੱਦਾਂ ਮਾਹੌਲ ਹੁੰਦਾ ਸੀ।
ਹੂੰ ਹੂੰ ਇੱਕ ਦਿਨ 'ਚ ਹੈ। ਉਦੋਂ ਮੰਜੀਆਂ ਮੁੰਜੀਆਂ ਤੇ ਚੱਲਦਾ ਸੀ ਤੇ ਉਹ ਮੇਕਅਪ ਆਰਟਿਸਟ ਹੁੰਦੇ ਸੀ ਉਦੋਂ।
ਹਾਂ, ਨਾ ਕਾਰਾਂ 'ਚ ਹੀ ਮੇਕਅਪ ਹੋ ਜਾਂਦਾ ਹੁੰਦਾ ਸੀ, ਮੇਕਅਪ ਆਰਟਿਸਟ ਹੁੰਦੇ ਸੀ, ਮਤਲਬ ਉਹ ਪ੍ਰੋਪਰ ਇਹ ਨਹੀਂ ਸੀ ਵੀ ਸਿਟਿੰਗ ਇੱਥੇ ਬੈਠ ਕੇ ਕਰ ਲਓ, ਉੱਥੇ ਬੈਠ ਕੇ ਕਰ ਲਓ।
ਹਾਂ, ਅੱਛਾ, ਹਾਂ ਹਾਂ। ਹੂੰ। ਪੁਰਾਣੇ ਸਿੰਗਰਾਂ ਨਾਲ ਹੁਣ ਕਦੇ ਹੋਇਆ ਮੇਲ ਕਿਸੇ ਜਿਨ੍ਹਾਂ ਨਾਲ ਉਸ ਸਮੇਂ ਹਿੱਟ, ਤੁਸੀਂ ਵੀ ਹਿੱਟ ਰਹਿੰਦੇ ਸੀ, ਉਹ ਵੀ ਹਿੱਟ ਰਹਿੰਦੇ ਸੀ, ਉਦੋਂ ਉਹੀ ਬੰਦੇ ਚਾਰ ਪੰਜ ਹੁੰਦੇ ਸੀ, ਮਾਡਲ ਆਉਂਦੇ ਹੁੰਦੇ ਸੀ।
ਹੁਣ ਮੈਂ ਇੱਕ ਦੋ ਵਾਰੀ ਨਛੱਤਰ ਭਾਈ ਨੂੰ ਮਿਲਿਆ ਜਾਂ ਬਲਕਾਰ ਸਿੱਧੂ ਭਾਈ ਨੂੰ ਮਿਲਿਆ।
ਹੂੰ ਹੂੰ ਹੂੰ।
ਬਲਕਾਰ ਭਾਈ ਵਾਲਾ ਵੀ ਗਾਣਾ ਮੇਰਾ ਵਧੀਆ ਗਿਆ, ਦੌਲਤਾਂ ਵੀ ਮਿਲ ਗਈਆਂ, ਸ਼ੌਹਰਤ ਮਿਲ ਗਈਆਂ, ਉਹ ਗਾਣਾ ਬਹੁਤ ਹਿੱਟ ਗਿਆ।
ਦੌਲਤਾਂ ਵੀ ਮਿਲ ਗਈਆਂ, ਹਾਏ ਹੋਏ ਕਿਆ। ਅੱਜ ਵੀ ਰੀਲਾਂ ਚੱਲਦਾ ਉਹ।
ਹਾਂਜੀ, ਮੈਂ ਥੋੜ੍ਹੇ, ਹਾਂ, ਮਹੀਨਾ 2 ਮਹੀਨੇ ਪਹਿਲਾਂ ਗੁਰਜੈਜ਼ ਭਾਈ ਨੇ ਗਾਇਆ ਸੀ, ਉਹਨਾਂ ਨੇ ਜਦ ਉੱਥੇ ਪਾਇਆ ਨਾ, ਮੈਨੂੰ ਵਧੀਆ ਲੱਗਿਆ ਉਹ ਵਧੀਆ।
ਹੂੰ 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 ਹੂੰ। ਮਤਲਬ ਉਦੋਂ ਜਿਹੜੇ ਲਿਰਿਕਸ ਵੀ ਹੁੰਦੇ ਸੀ ਉਹ ਵੀ ਇੱਕ ਜਾਨਦਾਰ ਹੁੰਦੇ ਸੀ, ਵੀ ਸ਼ਾਇਦ ਉਹ ਸਮਾਜ ਨੂੰ ਸਮਾਜਿਕ ਉੱਤੇ ਹੀ ਹੁੰਦੇ ਸੀ, ਜੋ ਸਮਾਜ ਚੱਲ ਰਿਹਾ ਉਹਦੇ ਤੇ ਹੁੰਦੇ ਸੀ। ਅੱਜ ਦੇ ਸਮਾਂ ਨਹੀਂ ਹੈਗਾ ਕੋਈ ਚਲੋ ਉਹ ਮਤਲਬ ਊਟ ਪਤੰਗ ਜਿਵੇਂ ਕੁਛ ਵੀ।
ਨਹੀਂ, ਉਹ ਪਹਿਲੇ ਵਾਲੇ ਗਾਣੇ ਜਦ ਆਪਾਂ ਹੁਣ ਵੀ ਲਾਵਾਂਗੇ ਨਾ, ਆਪਾਂ ਪੂਰਾ ਗਾਣਾ ਨਾਲ ਗਾ ਦਾਂਗੇ, ਯਾਦ ਆ।
ਹੂੰ। ਹਾਂ, ਗਾ ਦਾਂਗੇ।
ਉਹ ਅੱਜ ਵਾਲੇ ਗਾਣੇ ਦੇ ਅੱਧੇ ਤਾਂ ਲਿਰਿਕਸ ਨਹੀਂ ਸਮਝ ਆਉਂਦੇ, ਉਹ ਮਤਲਬ ਯਾਦ ਨਹੀਂ ਰਹਿੰਦੇ, ਤਾਂ ਇੱਦਾਂ ਹੀ ਹੈ।
ਹੂੰ। ਉਦੋਂ ਕਿੰਨੀ ਕੁ ਫਿਰ ਪ੍ਰੈਕਟਿਸ ਹੁੰਦੀ ਸੀ ਜਾਂ ਉਦੋਂ ਵੈਂਟੀਆਂ ਵੂੰਟੀਆਂ ਸਿਸਟਮ ਹੁੰਦਾ ਸੀ ਜਦੋਂ ਤੁਹਾਨੂੰ ਬੁਲਾਉਂਦੇ ਹੁੰਦੇ ਸੀ, ਕਿਸ ਤਰੀਕੇ ਨਾਲ ਤੁਹਾਡਾ ਕੰਟਰੈਕਟ ਹੁੰਦਾ ਸੀ? ਮੈਂ ਇੱਕ ਜਿਵੇਂ ਉਹ ਹੁੰਦਾ ਆਪਾਂ ਇੱਕ ਆਡੀਸ਼ਨ ਦੇਣ ਜਾਂਦੇ ਹੁੰਦੇ ਸੀ।
ਨਹੀਂ, ਇੱਦਾਂ ਦਾ ਨਹੀਂ ਸੀਗਾ ਭਾਜੀ ਕੁਛ।
ਹੂੰ
ਮੇਰਾ ਨਾ ਮਤਲਬ ਨਵਰਾਜ ਰਾਜਾ ਅਤੇ ਗਿਫਟੀ ਭਾਈ ਨਾਲ ਸੀਗਾ, ਅਤੇ ਉਹਨਾਂ ਦੇ ਨਾਲ ਹੀ ਮੈਂ ਮੋਸਟਲੀ ਸਾਰੇ ਗਾਣੇ ਕੀਤੇ, ਜਾਂ ਰਿੰਪੀ ਭਾਈ ਨਾਲ ਝੂਠੀ ਕੀਤਾ।
ਹੂੰ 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 ਹੂੰ
ਉਹ ਤਾਂ ਬਸ ਉਹ ਮੈਨੂੰ ਕਾਲ ਕਰ ਦਿੰਦੇ ਸੀਗੇ, ਵੈਨਿਟੀ ਵਾਲਾ ਸਿਸਟਮ ਤਾਂ ਕੋਈ ਉਦੋਂ ਹੁੰਦਾ ਹੀ ਨਹੀਂ ਸੀਗਾ।
ਹੂੰ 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 ਹੂੰ
ਮੈਨੂੰ ਯਾਦ ਇੱਕ ਵਾਰੀ ਇੱਕ ਦੋ ਗਾਣੇ ਕਰਨੇ ਸੀਗੇ ਇੱਕ ਅਗਲੇ ਨੂੰ, ਹਾਂ, ਅਤੇ ਉੱਥੇ ਜਿੱਥੇ ਜੈਨਸੈਟ ਲਾ ਲਓ ਉੱਥੇ ਹੀ ਸੋ ਸੂ ਗਏ, ਸਵੇਰੇ ਉੱਥੇ ਹੀ ਉੱਠੇ ਅਤੇ ਉੱਥੋਂ ਉਦੋਂ ਇੱਦਾਂ ਮਾਹੌਲ ਹੁੰਦਾ ਸੀ।
ਹੂੰ ਹੂੰ। ਇੱਕ ਦਿਨ 'ਚ ਹੈ। ਹਾਂ ਹਾਂ
ਬਟ ਇਹ ਮੈਂ ਇਹ ਗੱਲ ਕਰਨਾ, ਜੇ ਉਦੋਂ ਸੋਸ਼ਲ ਮੀਡੀਆ ਹੁੰਦਾ ਨਾ, ਤਾਂ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਵਾਇਰਲ ਹੋਣੀਆਂ ਸੀ, ਫਲਾਨਾ ਐਕਟਰ ਉੱਥੇ ਸੁੱਤਾ ਪਿਆ, ਉਹ ਫਲਾਨਾ।
ਹਾਂ ਹਾਂ ਹਾਂ, ਸੁੱਤਾ ਪਿਆ। ਮਤਲਬ ਉਹ ਮੰਜੀਆਂ ਮੁੰਜੀਆਂ ਤੇ ਚੱਲਦਾ ਸੀ ਤੇ ਉਹ ਮੇਕਅਪ ਆਰਟਿਸਟ ਹੁੰਦੇ ਸੀ ਉਦੋਂ।
ਹਾਂ, ਨਾ ਕਾਰਾਂ 'ਚ ਹੀ ਮੇਕਅਪ ਹੋ ਜਾਂਦਾ ਹੁੰਦਾ ਸੀ, ਮੇਕਅਪ ਆਰਟਿਸਟ ਹੁੰਦੇ ਸੀ, ਮਤਲਬ ਉਹ ਪ੍ਰੋਪਰ ਇਹ ਨਹੀਂ ਸੀ ਵੀ ਸਿਟਿੰਗ ਇੱਥੇ ਬੈਠ ਕੇ ਕਰ ਲਓ, ਉੱਥੇ ਬੈਠ ਕੇ ਕਰ ਲਓ, ਤਾਂ ਇੱਦਾਂ ਸੀ।
ਹਾਂ, ਅੱਛਾ, ਹਾਂ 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 ਹੂੰ। ਅੱਛਾ, ਮਤਲਬ ਉਦੋਂ ਜੁਗਾੜ ਹੁੰਦਾ ਸੀ ਤੇ ਉਹ ਜੁਗਾੜ ਵੀ ਲੋਕ ਪਸੰਦ ਕਰਦੇ ਸੀ ਉਦੋਂ ਚੀਜ਼ਾਂ। ਪਿੰਡਾਂ ਦੇ ਵਿੱਚ ਲੋਕਾਂ ਘਰੋਂ ਲੰਗਰ ਬਣ ਕੇ ਆਏ ਨਹੀਂ ਸੀ, ਰੋਟੀ ਬਣ ਕੇ ਆ ਗਈ ਜਿੱਥੇ ਗਾਣਾ।
ਜੀ ਜੀ, ਉਹ ਲੋਕਾਂ 'ਚ ਪਹਿਲਾਂ ਹੁਣ ਵੀ ਹੈਗਾ ਵਾ ਕਈ ਪਿੰਡਾਂ 'ਚ ਨਾ।
ਹੂੰ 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 ਹੂੰ।
ਹੁਣ ਮੈਂ ਸ਼ੂਟ ਕਰਕੇ ਆਇਆ ਇੱਕ ਮੂਵੀ, ਉਹ ਬਸ ਉਹ ਤਾਂ ਉਹ ਅੱਜ ਵੀ ਉੱਦਾਂ ਹੀ ਆ, ਨਹੀਂ ਸਾਡੇ ਘਰੇ ਖਾ ਕੇ ਜਾਓ ਰੋਟੀ, ਇੱਦਾਂ ਉਹ ਪਿੰਡਾਂ 'ਚ ਹਜੇ ਵੀ ਹੈਗਾ।
ਪਛਾਣ ਤਾਂ ਤੁਹਾਡੀ ਬਣੀ ਹੋਈ ਹੈ, ਇਹ ਤਾਂ ਨਹੀਂ ਹੈਗਾ ਵੀ ਹੁਣ ਜਿਹੜੇ ਬੰਦੇ ਪੁਰਾਣੇ, ਜਿਵੇਂ ਮੈਂ ਤੁਹਾਨੂੰ ਦੇਖਿਆ, ਮੈਂ ਦੇਖਦੇ ਸਾਰੀ ਪਛਾਣ ਲਿਆ, ਮੈਂ ਕਿਹਾ ਬਾਈ ਗਾਣੇ ਵਾਲੇ ਸਾਡੇ।
ਜੀ ਜੀ, ਉਹ ਜੀ ਜੀ ਜੀ, ਉਹ ਇੱਦਾਂ ਹੀ ਆ, ਉਹ ਗਾਣਿਆਂ ਨੇ ਪਛਾਣ ਹਜੇ ਤੱਕ ਦਿੱਤੀ ਹੋਈ ਆ ਅਤੇ ਵਧੀਆ।
ਹੂੰ। ਝੂਠੀ ਹੈ ਤਾਂ ਝੂਠੀ ਹੈ ਤਾਂ ਝੂਠੀ, ਝੂਠੀ ਹੈ ਤਾਂ ਝੂਠੀ।
ਸੱਚੀ ਨਹੀਂ।
ਹਾਂ, ਵੇਖ ਲਓ ਹੈਂ। ਉਹ ਤਾਂ ਅੱਜ ਵੀ, ਅੱਜ ਤਾਂ ਮੇਰੇ ਹਿਸਾਬ ਨਾਲ ਉਹ ਸਭ ਤੋਂ ਵੱਡੀ ਲਾਈਨ ਉਹੀ ਹੋਣੀ ਚਾਹੀਦੀ ਹੈ ਜੋ ਅੱਜ ਦਾ ਸੋਸ਼ਲ ਮੀਡੀਆ।
ਸਹੀ ਸਹੀ ਕਹਿ ਰਹੇ ਹੋ, ਸਹੀ ਕਹਿ ਰਹੇ ਹੋ ਭਾਈ, ਹੈ ਨਾ, ਟੈਗਲਾਈਨ ਵਧੀਆ, ਝੂਠੀਆਂ ਤੇ ਝੂਠੀ ਸੱਚੀ ਨੇ। ਪਹਿਲੇ ਵਾਲੇ ਗਾਣੇ ਜਦ ਆਪਾਂ ਹੁਣ ਵੀ ਲਾਵਾਂਗੇ ਨਾ, ਆਪਾਂ ਪੂਰਾ ਗਾਣਾ ਨਾਲ ਗਾ ਦਾਂਗੇ, ਯਾਦ ਆ।
ਹਾਂ, ਗਾ ਦਾਂਗੇ।
ਉਹ ਅੱਜ ਵਾਲੇ ਗਾਣੇ ਦੇ ਅੱਧੇ ਤਾਂ ਲਿਰਿਕਸ ਨਹੀਂ ਸਮਝ ਆਉਂਦੇ, ਉਹ ਮਤਲਬ ਯਾਦ ਨਹੀਂ ਰਹਿੰਦੇ।
ਵੈਨਿਟੀ ਵਾਲਾ ਸਿਸਟਮ ਤਾਂ ਕੋਈ ਉਦੋਂ ਹੁੰਦਾ ਹੀ ਨਹੀਂ ਸੀਗਾ।
ਹੂੰ ਹੂੰ
ਮੈਨੂੰ ਯਾਦ ਇੱਕ ਵਾਰੀ ਇੱਕ ਦੋ ਗਾਣੇ ਕਰਨੇ ਸੀਗੇ ਇੱਕ ਅਗਲੇ ਨੂੰ, ਹਾਂ, ਅਤੇ ਉੱਥੇ ਜਿੱਥੇ ਜੈਨਸੈਟ ਲਾ ਲਓ ਉੱਥੇ ਹੀ ਸੋ ਸੂ ਗਏ, ਸਵੇਰੇ ਉੱਥੋਂ ਹੀ ਉੱਠੇ ਅਤੇ ਉੱਥੋਂ, ਉਦੋਂ ਇੱਦਾਂ ਮਾਹੌਲ ਹੁੰਦਾ ਸੀ।
ਹੂੰ ਹੂੰ ਇੱਕ ਦਿਨ 'ਚ ਹੈ। ਹਾਂ ਹਾਂ। ਉਦੋਂ ਮੰਜੀਆਂ ਮੁੰਜੀਆਂ ਤੇ ਚੱਲਦਾ ਸੀ ਤੇ ਉਹ ਮੇਕਅਪ ਆਰਟਿਸਟ ਹੁੰਦੇ ਸੀ ਉਦੋਂ।
ਹਾਂ, ਨਾ, ਕਾਰਾਂ 'ਚ ਹੀ ਮੇਕਅਪ ਹੋ ਜਾਂਦਾ ਹੁੰਦਾ ਸੀ, ਮੇਕਅਪ ਆਰਟਿਸਟ ਹੁੰਦੇ ਸੀ।
ਹਾਂ, ਅੱਛਾ, ਹਾਂ ਹਾਂ।
ਮਤਲਬ ਉਹ ਪ੍ਰੋਪਰ ਇਹ ਨਹੀਂ ਸੀ ਵੀ ਸੀਟਿੰਗ ਇੱਥੇ ਬੈਠ ਕੇ ਕਰ ਲਓ, ਉੱਥੇ ਬੈਠ ਕੇ ਕਰ ਲਓ।
ਪੁਰਾਣੇ ਸਿੰਗਰਾਂ ਨਾਲ ਹੁਣ ਕਦੇ ਹੋਇਆ ਮੇਲ ਕਿਸੇ ਜਿਨ੍ਹਾਂ ਨਾਲ ਉਸ ਸਮੇਂ ਹਿੱਟ, ਤੁਸੀਂ ਵੀ ਹਿੱਟ ਰਹਿੰਦੇ ਸੀ, ਉਹ ਵੀ ਹਿੱਟ ਰਹਿੰਦੇ ਸੀ, ਉਦੋਂ ਉਹੀ ਬੰਦੇ ਚਾਰ ਪੰਜ ਹੁੰਦੇ ਸੀ, ਮਾਡਲ ਆਉਂਦੇ ਹੁੰਦੇ ਸੀ।
ਹੁਣ ਮੈਂ ਇੱਕ ਦੋ ਵਾਰੀ ਨਛੱਤਰ ਭਾਈ ਨੂੰ ਮਿਲਿਆ ਜਾਂ ਬਲਕਾਰ ਸਿੱਧੂ ਭਾਈ ਨੂੰ ਮਿਲਿਆ।
ਹੂੰ ਹੂੰ ਹੂੰ।
ਬਲਕਾਰ ਭਾਈ ਵਾਲਾ ਵੀ ਗਾਣਾ ਮੇਰਾ ਵਧੀਆ ਗਿਆ, ਦੌਲਤਾਂ ਵੀ ਮਿਲ ਗਈਆਂ, ਸ਼ੋਹਰਤ ਮਿਲ ਗਈਆਂ, ਉਹ ਗਾਣਾ ਬਹੁਤ ਹਿੱਟ ਗਿਆ।
ਦੌਲਤਾਂ ਵੀ ਮਿਲ ਗਈਆਂ, ਹਾਏ ਹੋਏ ਕਿਆ। ਅੱਜ ਵੀ ਰੀਲਾਂ ਚੱਲਦਾ ਉਹ।
ਹਾਂਜੀ, ਮੈਂ ਥੋੜ੍ਹੇ, ਹਾਂ, ਮਹੀਨਾ 2 ਮਹੀਨੇ ਪਹਿਲਾਂ ਗੁਰਜੈਜ਼ ਭਾਈ ਨੇ ਗਾਇਆ ਸੀ, ਉਹਨਾਂ ਨੇ ਜਦ ਉੱਥੇ ਪਾਇਆ ਨਾ, ਮੈਨੂੰ ਵਧੀਆ ਲੱਗਿਆ ਉਹ ਵਧੀਆ।
ਹੂੰ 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 ਹੂੰ। ਮਤਲਬ ਉਦੋਂ ਜਿਹੜੇ ਲੀਰਿਕਸ ਵੀ ਹੁੰਦੇ ਸੀ ਉਹ ਵੀ ਇੱਕ ਜਾਨਦਾਰ ਹੁੰਦੇ ਸੀ ਵੀ ਸ਼ਾਇਦ ਉਹ ਸਮਾਜ ਨੂੰ ਸਮਾਜਿਕ ਉੱਤੇ ਹੀ ਹੁੰਦੇ ਸੀ, ਜੋ ਸਮਾਜ ਚੱਲ ਰਿਹਾ ਉਹਦੇ ਤੇ ਹੁੰਦੇ ਸੀ। ਅੱਜ ਦੇ ਸਮਾਂ ਨਹੀਂ ਹੈਗਾ ਕੋਈ ਚਲੋ ਉਹ ਮਤਲਬ ਊਟ ਪਤੰਗ ਜਿਵੇਂ ਕੁਛ ਵੀ।
ਨਹੀਂ, ਉਹ ਪਹਿਲੇ ਵਾਲੇ ਗਾਣੇ ਜਦ ਆਪਾਂ ਹੁਣ ਵੀ ਲਾਵਾਂਗੇ ਨਾ, ਆਪਾਂ ਪੂਰਾ ਗਾਣਾ ਨਾਲ ਗਾ ਦਾਂਗੇ, ਯਾਦ ਆ।
ਹੂੰ ਹਾਂ, ਗਾ ਦਾਂਗੇ।
ਉਹ ਅੱਜ ਵਾਲੇ ਗਾਣੇ ਦੇ ਅੱਧੇ ਤਾਂ ਲਿਰਿਕਸ ਨਹੀਂ ਸਮਝ ਆਉਂਦੇ, ਉਹ ਮਤਲਬ ਯਾਦ ਨਹੀਂ ਰਹਿੰਦੇ, ਤਾਂ ਇੱਦਾਂ ਹੀ ਹੈ।
ਹੂੰ। ਉਦੋਂ ਕਿੰਨੀ ਕੁ ਫਿਰ ਪ੍ਰੈਕਟਿਸ ਹੁੰਦੀ ਸੀ ਜਾਂ ਉਦੋਂ ਵੈਂਟੀਆਂ ਵੂੰਟੀਆਂ ਸਿਸਟਮ ਹੁੰਦਾ ਸੀ ਜਦੋਂ ਤੁਹਾਨੂੰ ਬੁਲਾਉਂਦੇ ਹੁੰਦੇ ਸੀ, ਕਿਸ ਤਰੀਕੇ ਨਾਲ ਤੁਹਾਡਾ ਕੰਟਰੈਕਟ ਹੁੰਦਾ ਸੀ? ਮੈਂ ਇੱਕ ਜਿਵੇਂ ਉਹ ਹੁੰਦਾ ਆਪਾਂ ਇੱਕ ਆਡੀਸ਼ਨ ਦੇਣ ਜਾਂਦੇ ਹੁੰਦੇ ਸੀ।
ਨਹੀਂ, ਇੱਦਾਂ ਦਾ ਨਹੀਂ ਸੀਗਾ ਭਾਜੀ ਕੁਛ।
ਹੂੰ
ਮੇਰਾ ਨਾ ਮਤਲਬ ਨਵਰਾਜ ਰਾਜਾ ਅਤੇ ਗਿਫਟੀ ਭਾਈ ਨਾਲ ਸੀਗਾ, ਅਤੇ ਉਹਨਾਂ ਦੇ ਨਾਲ ਹੀ ਮੈਂ ਮੋਸਟਲੀ ਸਾਰੇ ਗਾਣੇ ਕੀਤੇ, ਜਾਂ ਰਿੰਪੀ ਭਾਈ ਨਾਲ ਝੂਠੀ ਕੀਤਾ।
ਹੂੰ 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 ਹੂੰ
ਉਹ ਤਾਂ ਬਸ ਉਹ ਮੈਨੂੰ ਕਾਲ ਕਰ ਦਿੰਦੇ ਸੀਗੇ, ਵੈਨਿਟੀ ਵਾਲਾ ਸਿਸਟਮ ਤਾਂ ਕੋਈ ਉਦੋਂ ਹੁੰਦਾ ਹੀ ਨਹੀਂ ਸੀਗਾ।
ਹੂੰ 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 ਹੂੰ
ਮੈਨੂੰ ਯਾਦ ਇੱਕ ਵਾਰੀ ਇੱਕ ਦੋ ਗਾਣੇ ਕਰਨੇ ਸੀਗੇ ਇੱਕ ਅਗਲੇ ਨੂੰ, ਹਾਂ, ਅਤੇ ਉੱਥੇ ਜਿੱਥੇ ਜੈਨਸੈਟ ਲਾ ਲਓ ਉੱਥੇ ਹੀ ਸੋ ਸੂ ਗਏ, ਸਵੇਰੇ ਉੱਥੋਂ ਹੀ ਉੱਠੇ ਅਤੇ ਉੱਥੋਂ, ਉਦੋਂ ਇੱਦਾਂ ਮਾਹੌਲ ਹੁੰਦਾ ਸੀ।
ਹੂੰ ਹੂੰ। ਇੱਕ ਦਿਨ 'ਚ ਹੈ। ਹਾਂ ਹਾਂ
ਬਟ ਇਹ ਮੈਂ ਇਹ ਗੱਲ ਕਰਨਾ, ਜੇ ਉਦੋਂ ਸੋਸ਼ਲ ਮੀਡੀਆ ਹੁੰਦਾ ਨਾ, ਤਾਂ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਵਾਇਰਲ ਹੋਣੀਆਂ ਸੀ, ਫਲਾਨਾ ਐਕਟਰ ਉੱਥੇ ਸੁੱਤਾ ਪਿਆ, ਉਹ ਫਲਾਨਾ।
ਹੂੰ। ਹਾਂ ਹਾਂ, ਸੁੱਤਾ ਪਿਆ। ਮਤਲਬ ਉਹ ਮੰਜੀਆਂ ਮੁੰਜੀਆਂ ਤੇ ਚੱਲਦਾ ਸੀ ਤੇ ਉਹ ਮੇਕਅਪ ਆਰਟਿਸਟ ਹੁੰਦੇ ਸੀ ਉਦੋਂ।
ਹਾਂ, ਨਾ, ਕਾਰਾਂ 'ਚ ਹੀ ਮੇਕਅਪ ਹੋ ਜਾਂਦਾ ਹੁੰਦਾ ਸੀ, ਮੇਕਅਪ ਆਰਟਿਸਟ ਹੁੰਦੇ ਸੀ।
ਹਾਂ, ਅੱਛਾ, ਹਾਂ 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 ਹੂੰ।
ਮਤਲਬ ਉਹ ਪ੍ਰੋਪਰ ਇਹ ਨਹੀਂ ਸੀ ਵੀ ਸੀਟਿੰਗ ਇੱਥੇ ਬੈਠ ਕੇ ਕਰ ਲਓ, ਉੱਥੇ ਬੈਠ ਕੇ ਕਰ ਲਓ, ਤਾਂ ਇੱਦਾਂ ਸੀ।
ਅੱਛਾ, ਮਤਲਬ ਉਦੋਂ ਜੁਗਾੜ ਹੁੰਦਾ ਸੀ ਤੇ ਉਹ ਜੁਗਾੜ ਵੀ ਲੋਕ ਪਸੰਦ ਕਰਦੇ ਸੀ ਉਦੋਂ ਚੀਜ਼ਾਂ। ਪਿੰਡਾਂ ਦੇ ਵਿੱਚ ਲੋਕਾਂ ਘਰੋਂ ਲੰਗਰ ਬਣ ਕੇ ਆਏ ਨਹੀਂ ਸੀ, ਰੋਟੀ ਬਣ ਕੇ ਆ ਗਈ ਜਿੱਥੇ ਗਾਣਾ।
ਜੀ ਜੀ, ਉਹ ਲੋਕਾਂ 'ਚ ਪਹਿਲਾਂ ਹੁਣ ਵੀ ਹੈਗਾ ਵਾ ਕਈ ਪਿੰਡਾਂ 'ਚ ਨਾ।
ਹੂੰ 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 ਹੂੰ।
ਹੁਣ ਮੈਂ ਸ਼ੂਟ ਕਰਕੇ ਆਇਆ ਇੱਕ ਮੂਵੀ, ਉਹ ਬਸ ਉਹ ਤਾਂ ਉਹ ਅੱਜ ਵੀ ਉੱਦਾਂ ਹੀ ਆ, ਨਹੀਂ ਸਾਡੇ ਘਰੇ ਖਾ ਕੇ ਜਾਓ ਰੋਟੀ, ਇੱਦਾਂ ਉਹ ਪਿੰਡਾਂ 'ਚ ਹਜੇ ਵੀ ਹੈਗਾ।
ਪਛਾਣ ਤਾਂ ਤੁਹਾਡੀ ਬਣੀ ਹੋਈ ਹੈ, ਇਹ ਤਾਂ ਨਹੀਂ ਹੈਗਾ ਵੀ ਹੁਣ ਜਿਹੜੇ ਬੰਦੇ ਪੁਰਾਣੇ, ਜਿਵੇਂ ਮੈਂ ਤੁਹਾਨੂੰ ਦੇਖਿਆ, ਮੈਂ ਦੇਖਦੇ ਸਾਰੀ ਪਛਾਣ ਲਿਆ, ਮੈਂ ਕਿਹਾ ਬਾਈ ਗਾਣੇ ਵਾਲੇ ਸਾਡੇ।
ਜੀ ਜੀ, ਉਹ ਜੀ ਜੀ ਜੀ, ਉਹ ਇੱਦਾਂ ਹੀ ਆ, ਉਹ ਗਾਣਿਆਂ ਨੇ ਪਛਾਣ ਹਜੇ ਤੱਕ ਦਿੱਤੀ ਹੋਈ ਆ ਅਤੇ ਵਧੀਆ।
ਹੂੰ। ਝੂਠੀ ਹੈ ਤਾਂ ਝੂਠੀ ਹੈ ਤਾਂ ਝੂਠੀ, ਝੂਠੀ ਤਾਂ ਝੂਠੀ।
ਸੱਚੀ ਨਹੀਂ।
ਹਾਂ, ਵੇਖ ਲਓ ਹੈਂ। ਉਹ ਤਾਂ ਅੱਜ ਵੀ, ਅੱਜ ਤਾਂ ਮੇਰੇ ਹਿਸਾਬ ਨਾਲ ਉਹ ਸਭ ਤੋਂ ਵੱਡੀ ਲਾਈਨ ਉਹੀ ਹੋਣੀ ਚਾਹੀਦੀ ਹੈ ਜੋ ਅੱਜ ਦਾ ਸੋਸ਼ਲ ਮੀਡੀਆ।
ਸਹੀ ਸਹੀ ਕਹਿ ਰਹੇ ਹੋ, ਸਹੀ ਕਹਿ ਰਹੇ ਹੋ ਭਾਈ, ਹੈ ਨਾ, ਟੈਗਲਾਈਨ ਵਧੀਆ, ਝੂਠੀਆਂ ਤੇ ਝੂਠੀ ਸੱਚੀ ਨਹੀਂ।